ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਰੋਜੀ ਦਾ ਦੁਬਾਰਾ ਤੋਂ ਸਕੈਨ ਹੋਣ ਬਾਰੇ ਜਦ ਘਰ ਵਿੱਚ ਗੱਲ ਹੋਈ ਤਾਂ ਬਲਜੀਤ ਦੇ ਹੋਸ਼ ਉੱਡ ਜਾਂਦੇ ਨੇ। ਸੋ ਦੁਬਾਰਾ ਸਕੈਨ ਕਿਉਂ ਕਰਾਇਆ ਜਾਂਦਾ ਹੈ, ਤੁਹਾਡੇ ਨਾਲ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਤੁਸੀਂ ਦੇਖਿਆ ਹੈ ਕਿ ਬਲਜੀਤ ਦਾ ਹੁਣ ਸਾਰਾ ਭੇਦ ਖੁੱਲ੍ਹ ਜਾਂਦਾ ਹੈ ਸਾਰਿਆਂ ਦੇ ਸਾਹਮਣੇ ਕਿ ਬਲਜੀਤ ਨੇ ਝੂਠ ਬੋਲਿਆ ਸੀ ਕਿ ਰੋਜੀ ਦੇ ਦੋ ਮੁੰਡੇ ਹੋਣ ਵਾਲੇ ਨੇ, ਪਰ ਹੋਣ ਵਾਲੀਆਂ ਕੁੜੀਆਂ ਨੇ। ਇਹ ਸਾਰਿਆਂ ਦੇ ਸਾਹਮਣੇ ਸੱਚਾਈ ਆ ਜਾਂਦੀ ਹੈ, ਪਰ ਗੁਰਪ੍ਰੀਤ ਤੇ ਉਸਦੀ ਸੱਸ ਦੇ ਸਾਹਮਣੇ ਨਹੀਂ ਆਉਂਦੀ। ਤੇ ਬਲਜੀਤ ਨੂੰ ਵੀ ਡਰ ਲੱਗਦਾ ਹੈ ਕਿ ਜੇਕਰ ਇਹ ਸੱਚ ਸਾਹਮਣੇ ਆਇਆ ਤਾਂ ਮੇਰੀ ਵੀ ਜ਼ਰੂਰ ਛਿੱਤਰ ਪਰੇਡ ਹੋ ਸਕਦੀ ਹੈ। ਇਸੇ ਕਰਕੇ ਉਹ ਰੋਜੀ ਨੂੰ ਧਮਕੀਆਂ ਵੀ ਦਿੰਦੀ ਆ, ਦੱਸਦੇ ਤੇ ਉਸਨੂੰ ਡਰ ਵੀ ਲੱਗ ਰਿਹਾ ਹੁੰਦਾ ਹੈ। ਤੇ ਇੱਕ ਉਸਨੂੰ ਇਹ ਪਈ ਹੁੰਦੀ ਆ ਕਿ ਸਾਰੀ ਜ਼ਮੀਨ ਜੋ ਕਿ ਪ੍ਰਾਪਰਟੀ ਆ ਉਹ ਸਾਡੇ ਨਾਂ ਤੇ ਵੀ ਹੋ ਜਾਏ। ਤੇ ਉੱਥੇ ਜਦ ਬਲਜੀ ਹਰਪ੍ਰੀਤ ਇਹ ਗੱਲ ਕਰਦੀ ਆ ਤੇ ਜਦ ਗੁਰਪ੍ਰੀਤ ਉੱਪਰ ਆ ਜਾਂਦਾ ਹੈ ਤੇ ਹਰਪ੍ਰੀਤ ਗੱਲ ਨੂੰ ਪਲਟਦੀ ਹੋਈ ਇਹ ਗੱਲ ਕਹਿ ਦਿੰਦੀ ਆ ਕਿ ਜਿਹੜੀ ਜ਼ਮੀਨ ਆ ਇਹਦੇ ਛੇ ਵਿਸਵੇ ਆ ਤੇ ਦੋ ਦੋ ਵਿਸਵੇ ਸਾਰਿਆਂ ਦੇ ਨਾਂ ਤੇ ਹੋਣੇ ਚਾਹੀਦੇ ਆ। ਤੇ ਗੁਰਪ੍ਰੀਤ ਇਸ ਗੱਲ ਲਈ ਮੰਨ ਵੀ ਜਾਂਦਾ ਹੈ। ਉਸਦਾ ਭਰਾ ਮਿੰਦਾ, ਉਸਨੂੰ ਪਤਾ ਹੈ ਕਿ ਗੁਰਪ੍ਰੀਤ ਕਦੇ ਵੀ ਸਾਨੂੰ ਧੋਖਾ ਨਹੀਂ ਦੇਵੇਗਾ, ਪਰ ਗੁਰਪ੍ਰੀਤ ਨੂੰ ਪਤਾ ਹੈ ਕਿ ਮੇਰੇ ਭਰਾ ਮੇਰੇ ਨਾਲ ਖੜਦੇ ਆ, ਪਰ ਜਨਾਨੀਆਂ ਵਿੱਚ ਇਹ ਗੱਲ ਆ ਜਾਂਦੀ ਆ। ਇਹ ਗੱਲ ਜਦ ਬਲਜੀਤ ਨੂੰ ਦੱਸ ਕੇ ਆਉਂਦੀ ਆ ਹਰਪ੍ਰੀਤ ਤੇ ਬਲਜੀਤ ਬੜੀ ਖੁਸ਼ ਹੁੰਦੀ ਆ ਤੇ ਅੱਗੋਂ ਕਹਿੰਦੀ ਆ ਕਿ ਤੂੰ ਮੈਨੂੰ ਬੜੀ ਖੁਸ਼ੀ ਵਾਲੀ ਗੱਲ ਦੱਸੀ, ਤੇ ਉਹ ਉਸਦੇ ਨਾਲ ਹੱਥ ਮਿਲਾ ਲੈਂਦੀ ਆ। ਉਸਨੂੰ ਪਤਾ ਹੈ ਕਿ ਦੋਵੇਂ ਜਣੀਆਂ ਰਲ ਕੇ ਇਹਨਾਂ ਦੀ ਜ਼ਮੀਨ ਜਾਇਦਾਦ ਆਪਾਂ ਕਿਵੇਂ ਹੜੱਪਣੀ ਆ। ਸੋ ਇਹ ਸਕੀਮਾਂ ਲਾ ਰਹੀਆਂ ਹੁੰਦੀਆਂ ਨੇ। ਹਰਪ੍ਰੀਤ ਬਲਜੀਤ ਨੂੰ ਪੁੱਛਦੀ ਆ ਕਿ ਤੂੰ ਇਹ ਗੱਲ ਕਿਉਂ ਕਹੀ? ਬਲਜੀਤ ਬਹੁਤ ਚਲਾਕ ਏ, ਉਹ ਦੱਸਦੀ ਵੀ ਨਹੀਂ ਸਾਰੀ ਸੱਚਾਈ ਤੇ ਅੱਗੋਂ ਕਹਿੰਦੀ ਆ ਕਿ ਤੂੰ ਦੇਖੀ ਚੱਲ ਮੈਂ ਕਿੱਦਾਂ ਕਿੱਦਾਂ ਇਹ ਸ਼ਤਰੰਜ ਦੀ ਗੇਮ ਨੂੰ ਖੇਲਦੀ ਆ ਤੇ ਉਸਦੀ ਬੇਟੀ ਜੋ ਕਿ ਮੰਨੂ, ਉਸਦੀਆਂ ਸਾਰੀਆਂ ਗੱਲਾਂ ਪੂਰੀਆਂ ਹੁੰਦੀਆਂ ਨੇ ਤੇ ਮੈਂ ਕਿਵੇਂ ਕਰਦੀ ਆ ਕਿ ਉਹਦੀ ਕੋਈ ਵੀ ਗੱਲ ਸੱਚੀ ਸਾਬਤ ਨਾ ਹੋਵੇ। ਤੇ ਇਹ ਗੱਲਾਂ ਕਹਿਣ ਦੇ ਬਾਵਜੂਦ ਜਦ ਮੰਨੂ ਨੇ ਤਾਂ ਪਹਿਲਾਂ ਹੀ ਦੱਸਿਆ ਹੈ ਕਿ ਦੋ ਧੀਆਂ ਹੋਣੀਆਂ ਏ ਤੇ ਇਸ ਨੂੰ ਲੱਗਦਾ ਹੈ ਕਿ ਮੰਨੂ ਦੀਆਂ ਗੱਲਾਂ ਸੱਚ ਹੁੰਦੀਆਂ ਨੇ, ਪਰ ਮੈਂ ਉਹ ਕੁੜੀਆਂ ਜੋ ਕਿ ਮੰਨੂ ਨੇ ਕਿਹਾ ਹੈ ਕਿ ਉਹ ਜ਼ਰੂਰ ਬਚਣਗੀਆਂ ਤੇ ਇਹ ਗੱਲਾਂ ਮੈਂ ਸੱਚ ਸਾਬਤ ਨਹੀਂ ਹੋਣ ਦੇਣੀਆਂ, ਉਹ ਕੁੜੀਆਂ ਵੀ ਮਰ ਜਾਣਗੀਆਂ। ਸੋ ਇਹ ਸਾਰਾ ਕੁਝ ਉਹ ਸੋਚਦੀ ਆ। ਪਰ ਉਧਰ ਹੀ ਰੋਜੀ ਨੂੰ ਪਤਾ ਲੱਗ ਗਿਆ ਹੈ ਕਿ ਇਹਨਾਂ ਸਾਰਿਆਂ ਨੂੰ ਸੱਚਾਈ ਤੇ ਪਤਾ ਹੈ। ਜੇ ਗੁਰਪ੍ਰੀਤ ਦੇ ਸਾਹਮਣੇ ਉਦੋਂ ਸੱਚ ਆਇਆ ਤੇ ਉਸਨੂੰ ਵੱਡਾ ਝਟਕਾ ਲੱਗਣਾ ਹੈ। ਇਸ ਕਰਕੇ ਰੋਜੀ ਗੁਰਪ੍ਰੀਤ ਨੂੰ ਕਹਿੰਦੀ ਹੈ ਕਿ ਮੇਰਾ ਦਿਲ ਕਰਦਾ ਇੱਕ ਵਾਰੀ ਮੇਰਾ ਸਕੈਨ ਦੁਬਾਰਾ ਤੋਂ ਕਰਾਇਆ ਜਾਵੇ, ਤੇ ਗੁਰਪ੍ਰੀਤ ਨਹੀਂ ਮੰਨਦਾ। ਉਹ ਕਹਿੰਦਾ ਹੈ ਕਿ ਇੱਕ ਵਾਰ ਤਾਂ ਸਕੈਨ ਕਰਾਇਆ, ਪਤਾ ਤਾਂ ਹੈਗਾ। ਅੱਗੋਂ ਕਹਿੰਦੀ ਹੈ ਕਿ ਇੱਕ ਵਾਰ ਪਤਾ ਲੱਗ ਜਾਏਗਾ ਸਗੋਂ ਸਕੈਨ ਦੇ ਨਾਲ ਕਿ ਆਪਣੇ ਬੱਚੇ ਠੀਕ ਠਾਕ ਆ, ਇੱਕ ਆਪਾਂ ਕਿਸੇ ਹੋਰ ਜਗ੍ਹਾ ਤੋਂ ਵੀ ਸਕੈਨ ਕਰਾ ਕੇ ਵੇਖਦੇ ਹਾਂ, ਪਤਾ ਨਹੀਂ ਹੁੰਦਾ ਅੱਜ ਕੱਲ੍ਹ ਲੋਕ ਝੂਠ ਵੀ ਬੋਲ ਦਿੰਦੇ ਆ। ਗੁਰਪ੍ਰੀਤ ਇਹ ਗੱਲ ਸੁਣ ਕੇ ਸੋਚਣ ਲੱਗ ਜਾਂਦਾ ਹੈ ਕਿ ਸਾਈਂ ਜੀ ਨੇ ਤਾਂ ਕਿਹਾ ਹੈ, ਉਹ ਤਾਂ ਸੱਚ ਹੀ ਹੋਵੇਗਾ, ਚੱਲ ਆਪਾਂ ਇੱਕ ਵਾਰੀ ਹੋਰ ਤਸੱਲੀ ਕਰ ਲੈਂਦੇ ਹਾਂ। ਸੋ ਜਦ ਉਹ ਆਪਣੀ ਸੱਸ ਨਾਲ ਵੀ ਗੱਲ ਕਰਦੀ ਆ ਤੇ ਉਹ ਵੀ ਕਹਿੰਦੀ ਆ ਕਿ ਤੁਹਾਨੂੰ ਪਤਾ ਹੋਵੇਗਾ, ਜੇ ਤੁਸੀਂ ਕਰਾਉਣਾ ਤੇ ਕਰਾ ਲਓ।
ਤੇ ਜਦ ਇਹ ਗੱਲ ਘਰ ਵਿੱਚ ਤੁਰਦੀ ਆ ਕਿ ਦੁਬਾਰਾ ਰੋਜੀ ਦਾ ਸਕੈਨ ਹੋਣਾ ਹੈ, ਤੇ ਬਲਜੀਤ ਦੇ ਰੰਗ ਉੱਡ ਜਾਂਦੇ ਨੇ। ਉਸਨੂੰ ਪਤਾ ਹੈ ਕਿ ਮੇਰਾ ਸੱਚ ਸਾਹਮਣੇ ਹੁਣ ਆ ਜਾਣਾ ਹੈ। ਇਸ ਕਰਕੇ ਉਹ ਸਾਰਿਆਂ ਨੂੰ ਬੜੇ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੀ ਆ ਕਿ ਆਪਾਂ ਸਕੈਨ ਤਾਂ ਕਰਾਇਆ ਹੋਇਆ ਹੈ, ਬਾਰ-ਬਾਰ ਸਕੈਨ ਕਿਉਂ ਕਰਾਉਣਾ? ਤੇ ਇਹ ਗੱਲ ਜਦ ਗੁਰਪ੍ਰੀਤ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਆਪਾਂ ਕਿਸੇ ਹੋਰ ਜਗ੍ਹਾ ਤੋਂ ਵੀ ਕਰਾ ਕੇ ਵੇਖ ਲੈਂਦੇ ਹਾਂ। ਸਭ ਤੋਂ ਜ਼ਿਆਦਾ ਬਲਜੀਤ ਨੂੰ ਟੈਨਸ਼ਨ ਹੁੰਦੀ ਆ, ਉਸਨੂੰ ਪਤਾ ਹੈ ਕਿ ਮੇਰਾ ਹੁਣ ਭੇਦ ਖੁੱਲ੍ਹ ਜਾਣਾ ਹੈ। ਸੋ ਦੇਖਦੇ ਹਾਂ ਹੁਣ ਅੱਗੇ ਵੀਡੀਓ ਵਿੱਚ ਕੀ ਹੁੰਦਾ। ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।